ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਜਦੋਂ ਤੁਸੀਂ ਫਰੀਦਕੋਟ ਤੋਂ ਜਾਂਦੇ ਆ ਮਿੱਤਰੋ ਸ੍ਰੀ ਅੰਮ੍ਰਿਤਸਰ ਵਾਲੇ ਪਾਸੇ ਨੂੰ, ਤੇ ਕਲੇਰ ਪਿੰਡ ਆਉਂਦਾ ਵਾ। ਕਲੇਰ ਪਿੰਡ ਦੇ ਵਿੱਚ ਪਿੰਡ ਆ ਢੁੱਡੀ। ਢੁੱਡੀ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਵੈੜ ਵਿਕਾਊ ਆ ਮਿੱਤਰੋ। ਬਹੁਤ ਚੰਗੇ ਥਣ ਲੇਵੇ ਵਾਲੀ, ਚੰਗੇ ਢਾਂਚੇ ਵਾਲੀ, ਚੰਗੀ ਸਰੀਰਕ ਬਣਤਰ ਵਾਲੀ, ਮੰਨ ਲਓ ਕਹਿਰੀ ਹੱਡੀ ਦੇ ਵਿੱਚ, ਸਿੰਗਲ ਹੱਡੀ ਦੇ ਵਿੱਚ, ਐਨ ਅੰਗਾ ਪੈਰਾਂ ਦੀ ਸਾਫ਼ ਤੇ ਸੁਥਰੀ ਬਰੀਕੀ ਵਾਲੀ ਵੈੜ, ਦੁੱਧ ਵਾਲੀ ਵੈੜ ਵਿਕਾਊ ਆ। ਸਾਰੀ ਜਾਣਕਾਰੀ ਲੈਣੇ, ਮਿਲਦੇ ਆ ਮਾਲਕ ਨੂੰ। ਆ ਜਾ ਵੀ ਬਾਈ ਵੈੜ ਦੇ ਨੇੜੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ ਆਪਣਾ?
ਸਾਰਾ ਕੁਝ ਠੀਕ ਠਾਕ ਜੀ। ਨਾਮ ਗੁਰਪ੍ਰੀਤ ਸਿੰਘ ਗੋਪੀ ਜੀ।
ਗੁਰਪ੍ਰੀਤ ਸਿੰਘ ਗੋਪੀ।
ਹਾਂਜੀ।
ਗੁਰਪ੍ਰੀਤ, ਘਰ ਵੀਰੇ ਆਪਣਾ ਕਿੱਥੇ ਆ ਗਿਆ?
ਆਪਣਾ ਕਲੇਰ ਤੋਂ ਜਦੋਂ ਢੁੱਡੀ ਨੂੰ ਆਉਣੇ ਜੀ।
ਜਿਹੜੀ ਕਲੇਰ ਤੋਂ ਢੁੱਡੀ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਹੀ ਆ ਗਿਆ ਹਨਾ?
ਉੱਤੇ ਜੀ, ਹਾਂਜੀ।
ਢੁੱਡੀ ਵੜਨ ਦੇ ਤਾਂ ਵਿੱਚ ਲੋੜ ਹੀ ਨਹੀਂ, ਸੂਆ ਲੰਘਣ ਤੋਂ ਬਾਅਦ ਬਸ ਪਹਿਲੇ ਪਾਸੇ ਨੂੰ ਮੁੜ ਪਏ ਹਨਾ।
ਨਹੀਂ ਜੀ, ਬਾਹਰ ਬਾਹਰ। ਹਾਂਜੀ ਹਾਂਜੀ ਹਾਂਜੀ, ਬਾਹਰ ਬਾਹਰ ਜੀ।
ਹਾਂਜੀ। ਅੱਛਾ ਵੀਰੇ, ਜਿਹੜੀ ਵੈੜ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂ ਰਹੀ ਆ?
ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ ਲੈ ਜੂ ਅੱਠ ਤੋਂ ਦਸ ਦਿਨ ਬਾਕੀ ਜੀ।
ਅੱਠ ਤੋਂ ਦਸ ਦਿਨ ਬਾਕੀ ਆ।
ਹਾਂਜੀ।
ਅੱਛਾ, ਪਹਿਲੇ ਸੂਏ ਕਿੰਨਾ ਦੁੱਧ ਦੇਗੀ ਸੀ ਵੀਰੇ?
ਇਹ ਦੇਗੀ ਜੀ ਪੱਚੀ ਛੱਬੀ ਕਿਲੋ ਜੀ।
ਪੱਚੀ ਛੱਬੀ ਕਿਲੋ ਦੁੱਧ ਦੇਗੀ ਸੀ ਹੈਂ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਜੀ, ਬਹੁਤ ਸੋਹਣੀ ਜੀ।
ਥੱਲੋਂ ਤਾਂ ਫਿਰ ਚੰਗੀ ਬਣ ਜਾਂਦੀ ਹੋਊਗੀ ਬਾਈ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋ ਜਾਂਦੇ ਇਹਦੇ ਬਾਈ?
ਇਹਦੇ ਜੀ ਲੱਗਦਾ ਛੇ ਅਕਤੂਬਰ ਤੱਕ ਦਿਨ ਪੂਰੇ ਆ ਜੀ।
ਛੇ ਅਕਤੂਬਰ ਦੀ।
ਹਾਂਜੀ।
ਅੱਛਾ, ਇਹ ਆਪ ਕਿਹੜੇ ਸੀਮਨ ਦੀ ਆ?
ਇਹ ਆਪ ਚਾਲੀ ਇੱਕ ਸੌ ਵੀਹ ਦੀ ਜੀ।
ਚਾਲੀ ਇੱਕ ਸੌ ਵੀਹ ਦੀ। ਤੇ ਅੱਗੇ ਕਿਹੜਾ ਲੱਗਾ ਇਹਨੂੰ?
ਇਹਦੇ ਲੱਗਾ ਬੁਲਟ ਸੀਮਨ ਲੱਗਾ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਲక్ష్ਮੀ ਡੈਰੀ ਵਾਲਿਆਂ ਦਾ।
ਹਾਂਜੀ ਹਾਂਜੀ,
ਠੀਕ ਆ ਬਾਈ। ਲੈ ਮਿੱਤਰੋ, ਲక్ష్ਮੀ ਡੈਰੀ ਵਾਲਿਆਂ ਦਾ ਬਾਈ ਹੁਣੀ ਬੁਲਟ ਪ੍ਰੂਫ ਦੱਸਦੇ ਆ ਜਿਹੜਾ ਲੱਗਾ ਇਹਨੂੰ ਸੀਮਨ ਜਿੱਤੋਂ। ਤੇ ਇਹਦਾ ਚੋਣ ਚਾਣ ਕਿਵੇਂ ਆ ਵੀਰੇ?
ਬਹੁਤ ਵਧੀਆ ਜੀ, ਓਕੇ ਜਮਾ ਜੀ।
ਓਕੇ ਆ ਜਾਵਾਂ? ਠੀਕ ਆ ਬਾਈ, ਠੀਕ ਆ। ਅੱਛਾ, ਇੱਕ ਗੱਲ ਹੋਰ ਆ, ਤੂੰ ਹੱਥੀਂ ਚਵਾਈ ਕਰਦਾ ਹੋਵੇਂਗਾ, ਮਸ਼ੀਨੀ ਤਾਂ ਨਹੀਂ ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ, ਹੱਥੀਂ।
ਥੱਲੋਂ ਦਾ ਇਹ ਪਾਲਾ ਬਣਾ ਦਿੰਦੇ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ, ਠੀਕ ਆ। ਰੇਟ ਵੀਰੇ ਕੀ ਤੈਅ ਕੀਤਾ ਬਾਈ?
ਇੱਕ ਦਸ ਜੀ।
ਇੱਕ ਦਸ ਵਿੱਚੋਂ ਲਾਡ ਪਿਆਰ ਕੱਢੀ ਬਾਹਰੋਂ ਤੋਰੀ ਮੇਰਾ ਭਰਾ ਇਹਨੂੰ ਖੋਲੀ ਵੀਰੇ।
ਹਾਂਜੀ, ਹੋ ਜੂਗਾ ਜੀ।
ਲੈ ਮਿੱਤਰੋ, ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ। ਸੂਣ ਦੇ ਵਿੱਚ ਹਜੇ ਦਿਨ ਕਮ ਸੇ ਕਮ ਇਹਦੇ ਹਫਤਾ ਦਸ ਦਿਨ ਇਹਨੇ ਲੈ ਜਾਣੇ, ਕਿਉਂਕਿ ਛੇ ਅਕਤੂਬਰ ਨੂੰ ਇਹਦੇ ਦਿਨ ਪੂਰੇ ਆ ਤੇ ਅੱਜ ਹਜੇ ਅਠਾਈ ਆ। ਅਠਾਈ ਇਹ ਤੇ ਤਿੰਨ ਉਹ ਰਹਿ ਗਏ ਮਿੱਤਰੋ, ਤੇ ਆ ਸੱਤ ਛੇ ਦਿਨ ਉਹ ਰਹਿ ਗਿਆ, ਇਹ ਹਫ਼ਤਾ ਅੱਠ ਨੌ ਦਿਨ ਪਏ ਆ ਤਕਰੀਬਨ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਯਾਰ ਇੱਕ ਹਫਤਾ ਤੇ ਤਿੰਨਾਂ ਦਿਨਾਂ ਦੀ ਵੈੜ ਕੱਚੀ ਆ, ਦਸਾਂ ਦਿਨਾਂ ਨੂੰ ਵੈੜ ਨੇ ਕੁਝ ਦੀ ਕੁਝ ਬਣ ਜਾਣਾ। ਥੱਲੋਂ ਕਰਮ ਵਾਲੀ ਨੇ ਵੱਡੀ ਬੁੱਢੀ, ਕੱਦ ਕੁੱਦ ਤਾਂ ਨਜਾਇਜ਼ ਆ ਵੈੜ ਦਾ, ਬਸ ਇੰਨਾ ਹੈਗਾ ਵੀ ਥੋੜੀ ਜਿਹੀ ਪਤਲੀ ਰਹਿ ਗਈ। ਬਾਈ ਨੇ ਚਾਰ ਨਹੀਂ ਪਾਇਆ ਐਤਕੀ, ਬਾਈ ਦਾ ਚਾਰ ਕਰਕੇ ਥੋੜੀ ਜਿਹੀ ਮੰਨ ਲਓ ਕਿ ਚਮਕ ਦਮਕ ਓਕੇ ਆ ਜਾਵੋ, ਪਰ ਥੋੜੀ ਜਿਹੀ ਲਿੱਸੇਪਣ ਦੇ ਵਿੱਚ ਆ, ਬਰੀਕੀ ਦੇ ਵਿੱਚ ਵੈੜ। ਥਣ ਬਹੁਤ ਚੰਗਾ ਲੱਗਾ ਵੇਖੋ, ਐ ਪੂਰਾ ਮੋਟਾ ਮੋਟਾ ਥਣ ਲੱਗਾ ਕਰਮ ਵਾਲੀ ਨੂੰ। ਚੋਣ ਚਾਣ ਬਹੁਤ ਚੰਗਾ ਹੋਊਗਾ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ, ਕਿਉਂਕਿ ਨਾੜਾਂ ਨੂੜਾਂ ਵੇਣ ਸਲੇਵੇ ਦੇ ਉੱਤੇ ਓਕੇ ਦੀ ਮਜ਼ਬੂਤੀ ਵਾਲੇ ਪੱਖ ਆ। ਬੁਲਟ ਦਾ ਜਿਹੜਾ ਇਹਨੂੰ ਸੀਮਨ ਲੱਗਾ ਹੋਇਆ ਲక్ష్ਮੀ ਡੈਰੀ ਵਾਲਿਆਂ ਦਾ ਮਿੱਤਰੋ, ਆਪ ਇਹ ਚਾਲੀ ਇੱਕ ਚਾਲੀ ਇੱਕ ਵੀਹ ਦੀ ਇਹ ਆਪ ਆ ਮਿੱਤਰੋ।
ਵੀਹ ਜੀ।
ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਦੇ ਕੇ ਗਈ ਐ, ਐਤਕੀ ਤੀਹ ਨੂੰ ਹੱਥ ਮਾਰੂਗੀ ਟੌਰਾਂ ਨਾਲ, ਕਿਉਂਕਿ ਵੈੜ ਬਰੀਕ ਬਹੁਤ ਆ ਬਾਈ। ਮੈਂ ਵੀ ਵੈੜ ਦੇ ਕੋਲੇ ਖੜਾ, ਤੁਸੀਂ ਵੀਡੀਓ ਤੇ ਵੇਖਦੇ ਪਏ ਆ, ਵੈੜ ਦੀ ਬਰੀਕੀ ਦਾ ਤੁਹਾਨੂੰ ਅੰਦਾਜ਼ਾ ਨਹੀਂ ਤੁਸੀਂ ਲਾ ਸਕਦੇ, ਇੰਨੀ ਬਰੀਕ ਵੈੜ ਆ। ਵੀਰੇ, ਨੰਬਰ ਕਿੰਨਾ ਆ ਗਿਆ ਬਾਈ?
ਚੁਰਾਨਵੇਂ ਛੇ ਉਣੰਜਾ ਜੀ।
ਜੀ।
ਜ਼ੀਰੋ ਇਕਾਹਠ ਤਰੇਹਠ ਜੀ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਉਣੰਜਾ
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਜ਼ੀਰੋ ਇਕਾਹਠ ਤਰੇਹਠ।
ਜ਼ੀਰੋ ਇਕਾਹਠ ਤਰੇਹਠ।
ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਹਾਂਜੀ।
ਪਿੰਡ ਢੁੱਡੀ ਆ, ਜ਼ਿਲ੍ਹਾ ਫਰੀਦਕੋਟ ਆ। ਕਲੇਰਾਂ ਤੋਂ ਜਿਹੜੀ ਢੁੱਡੀ ਨੂੰ ਸੜਕ ਆਉਂਦੀ, ਸੂਆ ਲੰਘਣ ਤੋਂ ਬਾਅਦ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਸ ਪਿੰਡ ਦੇ ਵਿੱਚ ਤੁਸੀਂ ਵੜਨਾ ਨਹੀਂ, ਬਾਰ ਬਾਰ ਖੇਤਾਂ ਦੇ ਵਿੱਚ ਬਾਈ ਦਾ ਰਹਿਣ ਵਸੇਰਾ।